ਸਾਰਾ ਤੋੜਾ ਚਾਕ ਕਰੋ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ।
ਬੀਤੇ ਕੱਲ੍ਹ ਪਿੰਡ ਨੰਦਗੜ੍ਹ ਵਿਖੇ ਹੋਈ ਇੱਕ ਔਰਤ ਦੀ ਮੌਤ ਮਗਰੋਂ ਪੁਲਿਸ ਤੋਂ ਸਹੁਰਾ ਪਰਿਵਾਰ ਤੇ ਕਾਰਵਾਈ ਕਰਵਾਉਣ ਲਈ ਮ੍ਰਿਤਕ ਔਰਤ ਦੇ ਪੇਕੇ ਪਰਿਵਾਰਕ ਮੈਂਬਰਾਂ ਨੇ ਥਾਣਾ ਨੰਦਗੜ੍ਹ ਮੂਹਰੇ ਬਠਿੰਡਾ ਬਾਦਲ ਰੋਡ ਨੂੰ ਕੀਤਾ ਜਾਮ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਨੰਦਗੜ੍ਹ ਵਿਖੇ ਬੀਤੇ ਕੱਲ੍ਹ ਇੱਕ ਔਰਤ ਦੀ ਹੋਈ ਮੌਤ ਮਗਰੋਂ ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਤੇ ਦੋਸ਼ ਲਾਏ ਹਨ ਕਿ ਉਹਨਾਂ ਦੀ ਬੇਟੀ ਦੀ ਉਸ ਦੇ ਪਤੀ, ਪੁੱਤਰ ਅਤੇ ਨੂੰਹ ਵੱਲੋਂ ਹੱਤਿਆ ਕਰ ਦਿੱਤੀ ਗਈ ਹੈ। ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਵੱਲੋਂ ਅਤੇ ਕਿਸਾਨ ਯੂਨੀਅਨ ਵੱਲੋਂ ਮ੍ਰਿਤਕ ਦੇ ਸਹੁਰਾ ਪਰਿਵਾਰ ਤੇ ਕਾਰਵਾਈ ਕਰਵਾਉਣ ਨੂੰ ਲੈ ਕੇ ਅੱਜ ਬਠਿੰਡਾ ਬਾਦਲ ਰੋਡ ਨੂੰ ਥਾਣਾ ਨੰਦਗੜ੍ਹ ਮੂਹਰੇ ਜਾਮ ਕਰ ਦਿੱਤਾ। ਇਸ ਮੌਕੇ ਜਾਮ ਕਰ ਰਹੇ ਇਹਨਾਂ ਲੋਕਾਂ ਦਾ ਕਿਹਾ ਹੈ ਕਿ ਜਿੰਨਾ ਚਿਰ ਪੁਲਿਸ ਵੱਲੋਂ ਮ੍ਰਿਤਕ ਦੇ ਸਹੁਰਾ ਪਰਿਵਾਰ ਤੇ ਕਾਰਵਾਈ ਨਹੀਂ ਕੀਤੀ ਜਾਂਦੀ, ਉਹ ਇਸੇ ਤਰ੍ਹਾਂ ਸੰਘਰਸ਼ ਕਰਨਗੇ। ਇਸ ਬਾਰੇ ਜਦੋਂ ਥਾਣਾ ਨੰਦਗੜ੍ਹ ਦੇ ਮੁਖੀ ਇੰਸਪੈਕਟਰ ਸੰਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਿਮਰਜੀਤ ਆ ਜੀ ਪੇਕੀ ਤੇ ਸਹੁਰੇ ਬਲਜੀਤ ਆ ਜੀ।
ਤੁਸੀਂ ਅੱਜ ਰੋਡ ਜਾਮ ਕੀਤੀ ਹੈ, ਕੀ ਮਾਮਲਾ ਕੀ ਹੈ?
ਸਾਡੀ ਭੈਣ ਨੂੰ ਮਾਰਿਆ ਗਿਆ ਜੀ।
ਕਿਹਨਾਂ ਵੱਲੋਂ?
ਉਹਦੇ ਘਰ ਵਾਲੇ ਵੱਲੋਂ, ਪੁੱਤ ਵੱਲੋਂ, ਨੂੰਹ ਵੱਲੋਂ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ, ਉਹਨਾਂ ਨੂੰ ਤਿੰਨਾਂ ਨੂੰ ਫੜਿਆ ਜਾਵੇ ਜੀ, ਪਰਚਾ ਹੋਵੇ।
ਮੈਂ ਠਾਣਾ ਸਿੰਘ ਜੀ, ਬਲਾਕ ਪ੍ਰਧਾਨ ਗਿੱਦੜਬਾਹਾ ਜੀ।
ਕੀ ਮਾਮਲਾ, ਤੁਸੀਂ ਅੱਜ ਜਿਹੜਾ ਰੋਡ ਜਾਮ ਕੀਤੀ ਹੈ?
ਇਹ ਪਿੰਡ ਹੁਸਨਰ ਤੋਂ ਕੁੜੀ ਵਿਆਹੀ ਸੀਗੀ ਆਨੰਦਗੜ੍ਹ, ਤੇ ਉਹਦੀ ਜਿਹੜੇ ਸਹੁਰੇ ਸੀ, ਸਹੁਰਿਆਂ ਨੇ ਜੀ ਉਹਦੀ ਹੱਤਿਆ ਕਰਤੀ, ਮੌਤ ਕਰਤੀ, ਲੜੇ ਸੀ ਆਪਸ ਵਿੱਚ ਘਰੇ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਵੀ ਉਹਨਾਂ ਦੇ ਐਫ ਆਈ ਆਰ ਕੱਟੀ ਜਾਵੇ, ਜਿਹੜੇ ਕਿ ਬਣਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਗ੍ਰਿਫਤਾਰ ਕਰੇ ਜਾਣ। ਅਸੀਂ ਦੋ ਤਿੰਨ ਦਿਨ ਹੋ ਗਏ ਸਾਨੂੰ ਤੁਰੇ ਫਿਰਦਿਆਂ ਨੂੰ। ਪਹਿਲਾਂ ਤਾਂ ਐਫ ਆਈ ਆਰ ਨਹੀਂ ਕੱਟੀ ਦੀ ਸੀਗੀ, ਕਦੇ ਕਹਿੰਦੇ ਰਾਜਸਥਾਨ 'ਚ ਮਰੀ ਆ, ਕਦੇ ਕਿਵੇਂ, ਕਦੇ ਕਿਵੇਂ। ਅੱਜ ਜਦੋਂ ਰੋਡ ਜਾਮ ਕਰ ਲਈ, ਅੱਜ ਹੁਣ ਉਹ ਕਹਿੰਦੇ ਵੀ ਐਫ ਆਈ ਆਰ ਕੱਟ ਦਿੰਦੇ। ਪਹਿਲਾਂ ਸਾਨੂੰ ਆਉਣ ਸਾਰ ਕਹਿੰਦੇ ਵੀ ਐਫ ਆਈ ਆਰ ਕੱਟੀ ਗਈ, ਤੁਸੀਂ ਉੱਠ ਖੜੋ। ਐਫ ਆਈ ਆਰ ਹਜੇ ਤੱਕ ਕੱਟੀ ਨਹੀਂ ਗਈ। ਜੋ ਕਿ ਸਾਨੂੰ ਪਤਾ ਲੱਗਾ ਵੀ ਐਫ ਆਈ ਆਰ ਹਜੇ ਤੱਕ ਕੱਟੀ ਨਹੀਂ ਗਈ, ਸਾਨੂੰ ਉਹੀ ਕਹਿਤਾ। ਮੁੜ ਕੇ ਅਸੀਂ ਸਾਰੇ ਜਣੇ ਫੇਰ ਬੈਠੇ ਹਾਂ, ਜਿੰਨਾ ਚਿਰ ਐਫ ਆਈ ਆਰ ਕੱਟੀ ਦੀ ਨਹੀਂ ਤੇ ਜਿਹੜੇ ਕਿ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਓਨਾ ਚਿਰ ਧਰਨਾ ਸਾਡਾ ਅਣਮਿੱਥੇ ਤੱਕ ਚੱਲੂਗਾ ਟਾਈਮ ਤੱਕ।
ਨਾਮ ਬਲਦੇਵ ਸਿੰਘ ਹੈ ਜੀ, ਪਿੰਡ ਹੁਸਨਰ ਹੈ ਜੀ।
ਕੀ ਮਾਮਲਾ ਕੀ ਤੁਸੀਂ ਅੱਜ ਰੋਡ ਜਾਮ ਕੀਤੀ ਹੈ?
ਇਹ ਮੇਰੇ ਪਿੰਡ ਦੀ ਕੁੜੀ ਹੈ ਜੀ, ਪਿੰਡ ਆਨੰਦਗੜ੍ਹ ਵਿਆਹੀ ਹੋਈ ਸੀ। ਇਹਨਾਂ ਦਾ ਸ਼ੁਰੂ ਤੋਂ ਕਾਫੀ ਚਿਰ ਤੋਂ ਲੰਮਾ ਟਾਈਮ ਹੋ ਗਿਆ, ਮੰਨ ਲਓ ਰੌਲਾ ਚੱਲਦਾ ਸੀ ਕਿਤੇ ਸਾਡੇ ਪਿੰਡ, ਕਿਤੇ ਇੱਥੇ। ਹੁਣ ਵੀ ਇਹ ਸਾਡੇ ਪਿੰਡ ਹੀ ਸੀਗੀ, ਇੱਕ ਦਿਨ ਪਹਿਲਾਂ ਆਈ ਹੈ ਤੇ ਇਹਨਾਂ ਨੇ ਮ, ਉਹਦੇ ਬੇਟੇ ਨੇ ਤੇ ਨੂੰਹ ਤੇ ਇੱਕ ਉਹਦੇ ਜਿਹੜਾ ਘਰਾਂ ਵਾਲਾ ਸੀਗਾ, ਤਿੰਨਾਂ ਨੇ ਰਲ ਕੇ ਉਹਦਾ ਕਤਲ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਕਿ ਉਹਦਾ ਕਤਲ ਹੋ ਗਿਆ, ਅਸੀਂ ਜਦੋਂ ਇਸ ਪਿੰਡ ਦੇ ਵਿੱਚ ਆਏ ਤੇ ਇਸ ਪਿੰਡ ਦੇ ਵਿੱਚ ਲੋਕਾਂ ਨੇ ਸਾਨੂੰ, ਮੰਨ ਲਾ ਜਦੋਂ ਅਸੀਂ ਅੰਦਰ ਜਾ ਕੇ ਮੂੰਹ ਹੀ ਨਹੀਂ ਦੇਖਿਆ ਅਜੇ ਤੱਕ, ਉਹਨਾਂ ਨੇ ਸਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਕਿ ਇਹਨਾਂ ਨੂੰ ਬਾਹਰ ਕੱਢੋ ਤੇ ਇਹ ਬੰਦੇ ਇੱਥੇ ਐਵੇਂ ਜਾਂ ਨੰਗ ਕਿੱਥੇ ਆ ਗਏ, ਫਲਾਨਾ, ਖ- ਕਾਫੀ ਕੁਛ ਸਾਨੂੰ ਬੋਲਿਆ ਜੀ। ਮੁਲਾਜ਼ਮ ਵੀ ਬਿਲਕੁਲ ਨਾਲ ਸੀ। ਉਸ ਤੋਂ ਬਾਅਦ ਇਹ ਅਸੀਂ ਜਦੋਂ ਪਤਾ ਲੱਗਿਆ, ਦੇਖੀ ਜਾ ਕੇ ਤੇ ਉਹਦੇ ਗਲ ਦੇ ਵਿੱਚ ਨਿਸ਼ਾਨ ਸੀ।
ਬਿਲਕੁਲ ਹੀ ਸ਼ਰੇਆਮ ਪਤਾ ਲੱਗੀ ਜਾਂਦਾ ਸੀ ਕਿ ਕਤਲ ਕੀਤੀ ਹੋਈ ਆ। ਤੇ ਉਦੋਂ ਬਾਅਦ ਅਸੀਂ ਜਿਹੜੀ ਲਾਸ਼ ਆ ਉਹ ਬਠਿੰਡੇ ਲੈ ਗਏ। ਅਸੀਂ ਕੱਲ੍ਹ ਦੇ ਰੁਲਦੇ ਫਿਰਦੇ ਹਾਂ ਜੀ, ਅੱਜ ਵੀ ਅਸੀਂ ਸੜਕ ਦੇ ਉੱਤੇ ਬੈਠੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹ ਕਹਿੰਦੇ ਆ ਜੀ, ਪੁਲਿਸ ਵਾਲੇ ਕਹਿੰਦੇ ਰਾਜਸਥਾਨ ਦੇ ਵਿੱਚ ਮਾਰੀ, ਜਿਵੇਂ ਪੁਲਿਸ ਵਾਲੇ ਮਿਲੇ ਹੁੰਦੇ ਆ ਵੀ ਤੁਹਾਨੂੰ ਕੀ ਪਤਾ ਰਾਜਸਥਾਨ 'ਚ ਮਾਰੀ ਆ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ, ਅਸੀਂ ਤਾਂ ਕਹਿੰਦੇ ਆਨੰਦਗੜ੍ਹ ਪਿੰਡ ਦੇ ਵਿੱਚ ਮਾਰੀ ਆ, ਇਹ ਪੁਲਿਸ ਵਾਲੇ ਕਹਿੰਦੇ ਕਿ ਰਾਜਸਥਾਨ ਦੇ ਵਿੱਚ ਮਾਰੀ ਆ। ਅਸੀਂ ਮੰਗ ਕਰਦੇ ਹਾਂ ਜੀ ਵੀ ਇਹ ਇਹ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਬਣਦੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਜਾਵੇ ਤੇ ਜਿਹੜਾ ਸਾਡਾ ਇਹ ਪਰਚਾ ਹੈ ਬਿਲਕੁਲ ਦਰਜ ਕੀਤਾ ਜਾਵੇ। ਤੇ ਅਸੀਂ ਇੱਥੋਂ ਲੋਕਾਂ ਨੂੰ ਵੀ, ਅਸੀਂ ਆਪ ਵੀ ਪਰੇਸ਼ਾਨ, ਲੋਕ ਵੀ। ਅਸੀਂ ਇਹਦੇ ਬੇਟਾ ਜੀ, ਇੱਕ ਨੂੰਹ ਹੈ ਤੇ ਇੱਕ ਜਿਹੜਾ ਕਿ ਉਹਦੇ ਘਰਾਂ ਵਾਲਾ, ਤਿੰਨਾਂ ਦੇ ਉੱਤੇ ਜਗਜੀਤ ਸਿੰਘ ਜਿਹੜਾ।
ਇਹ ਸਾਡੇ ਕੋਲੇ ਜਿਹੜਾ ਆਨੰਦਗੜ੍ਹ ਪਿੰਡ ਦਾ ਕੋਈ ਲੇਡੀ ਹੈ, ਦਵਿੰਦਰ ਕੌਰ ਵਾਈਫ ਆਫ ਜਗਜੀਤ ਸਿੰਘ, ਉਹਦੀ ਜਿਹੜੀ ਡੈਥ ਹੋਈ ਸੀ ਅਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਕਿਹਾ ਸੀ ਵੀ ਸਾਡਾ ਕੋਈ ਕਾਰਵਾਈ ਨਹੀਂ ਹੋ ਰਹੀ। ਪਰ ਅਸੀਂ ਸਾਡੇ ਕੋਲੇ ਜਦੋਂ ਕੰਪਲੇਨੈਂਟ ਆ ਗਿਆ, ਉਹਦਾ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜਾ ਬਣਦੀ ਕਾਰਵਾਈ ਹੈ ਉਹ ਐਫ ਆਈ ਆਰ ਲੌਜ ਕਰ ਕਰ ਰਹੇ ਹਾਂ।
ਕਿੰਨਾ ਕਿੰਨਾ ਦੇ ਕਰ ਰਹੇ?
ਅਸੀਂ ਇੱਕ ਤਾਂ ਉਹਦਾ ਜਿਹੜਾ ਹਸਬੈਂਡ ਹੈ ਦਵਿੰਦਰ ਕੌਰ ਦਾ, ਜਗਜੀਤ ਸਿੰਘ, ਅਤੇ ਨਾਲ ਦੋ ਉਹਨਾਂ ਦਾ ਇੱਕ ਬੇਟਾ ਅਤੇ ਇੱਕ ਉਹਨਾਂ ਦੀ ਜਗਜੀਤ ਦੀ ਨੂੰਹ ਹੈ।
ਸਰ, ਇਹਨਾਂ ਦੇ ਕੀ ਇਲਜ਼ਾਮ ਕੀ ਲਾਏ ਜੀ?
ਇਲਜ਼ਾਮ ਇਹ ਲਾਇਆ ਵੀ ਇਹਨਾਂ ਦੇ ਜਿਹੜੀ ਕੁੱਟਮਾਰ ਕਰਕੇ ਇਹਦੀ ਜਿਹੜੀ ਡੈਥ ਹੋਈ ਹੈ ਦਵਿੰਦਰ ਕੌਰ ਦੀ।
ਹੁਣ ਧਰਨਾ ਚੱਕ ਲਿਆ ਗਿਆ ਇਹਨਾਂ ਨੇ?
ਹਾਂਜੀ।
ਧਰਨਾ ਚੱਕ ਲਿਆ ਗਿਆ ਜੀ ਇਹਨਾਂ ਦਾ?
ਹਾਂ, ਉਹ ਧਰਨਾ ਚੱਕ ਰਹੇ ਆ ਜੀ, ਸਾਡੀ ਗੱਲਬਾਤ ਚੱਲ ਰਹੀ ਹੈ।